ਤੇ ਅੱਜ ਅਸੀਂ ਅ, FATEHGARHSAHIB ਵਿਖੇ ਐਮਐਲਏ ਸਰਦਾਰ ਲਖਵੀਰ ਸਿੰਘ ਰਾਏ ਜੀ ਦੇ ਦਫ਼ਤਰ ਵਿਖੇ ਯੂਥ ਵਿੰਗ ਵੱਲੋਂ ਅੱਜ ਇੱਕ ਵਿਸ਼ੇਸ਼ ਮੀਟਿੰਗ ਰੱਖੀ ਗਈ ਹੈ, ਜਿਸ ਵਿੱਚ ਤਕਰੀਬਨ ਤਕਰੀਬਨ ਸਾਰੇ ਹੀ ਪਿੰਡ ਹਾਜ਼ਰ ਹੋਏ ਨੇ।
ਇਹਦਾ ਜਿਹੜਾ ਮੇਨ ਜਿਹੜਾ ਸਾਡਾ ਏਜੰਡਾ ਇਸ ਮੀਟਿੰਗ ਦਾ, ਉਹ ਇਹ ਹੈ ਕਿ ਜਿਹੜੀ ਰੂਪਰੇਖਾ ਹੈ ਇਸ ਸਕੀਮ ਦੀ, ਜਿਹੜੀ ਕਿ punjab sarkar ਇੱਕ ਬਹੁਤ ਹੀ ਸ਼ਲਾਘਾਯੋਗ ਜਿਹੜਾ ਕਦਮ ਚੱਕਿਆ, ਅਸੀਂ ਲੈ ਕੇ ਆ ਰਹੇ ਹਾਂ, ਜਿਹੜੀ ਦਸ ਲੱਖ ਤੱਕ ਦੀ ਬੀਮਾ ਯੋਜਨਾ।
ਤੇ ਇਹਦੇ ਵਿੱਚ ਇਹ ਮੀਟਿੰਗ ਦਾ ਅਹਿਮ ਅ, ਪ੍ਰੋਗਰਾਮ ਜੋ ਸਾਡਾ ਅੱਜ ਸੀਗਾ, ਉਹ ਇਹ ਸੀ ਕਿ ਜਿਹੜਾ punjab sarkar ਵੱਲੋਂ ਦਸ ਲੱਖ ਦਾ ਬੀਮਾ ਯੋਜਨਾ ਜੋ ਕਾਰਡ ਬਣਾ ਰਹੀ ਹੈ ਸਰਕਾਰ, ਸਿਹਤ ਬੀਮਾ ਯੋਜਨਾ ਕਾਰਡ,
ਜਿਹੜੀ ਰੂਪਰੇਖਾ ਹੈ ਉਹਦੇ 'ਚ ਵਿਸ਼ੇਸ਼ ਜਿਹੜਾ ਸਾਡਾ ਯੂਥ ਵਿੰਗ ਹੈ ਉਹਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਕਿ ਫੁੱਟ ਸੋਲਜਰ ਬਣ ਕੇ, ਸਾਡੇ ਅੱਗੇ ਨੁਮਾਇੰਦੇ ਬਣ ਕੇ, ਸਰਕਾਰ ਦੀ ਬਾਂਹ ਬਣ ਕੇ ਕੰਮ ਕਰੂਗਾ ਯੂਥ ਵਿੰਗ। ਇਹਨਾਂ ਦੀ ਕੋਆਰਡੀਨੇਸ਼ਨ ਦੀ ਗੱਲ ਕੀਤੀ ਜਾ ਰਹੀ ਹੈ ਤਾਂ ਕਿ ਜਿਹੜਾ ਵੱਡਾ ਵਿੰਗ ਹੈ ਉਹ ਯੂਥ ਵਿੰਗ ਨਾਲ ਰਲ ਕੇ ਕੰਮ ਕਰੂ। ਜਿਹੜਾ ਯੂਥ ਵਿੰਗ ਕਿਉਂਕਿ ਐਨਰਜੀ ਹੁੰਦੀ ਹੈ, ਊਰਜਾ ਹੁੰਦੀ ਹੈ, ਇਹ ਪਿੰਡ-ਪਿੰਡ ਜਾ ਕੇ ਸਰਕਾਰ ਦਾ ਸਾਥ ਦੇਣਗੇ।
ਤੇ ਉਹਦੇ ਤਹਿਤ ਅੱਜ ਅਸੀਂ ਸਾਰੇ ਇਕੱਤਰ ਹੋ ਕੇ ਸਾਰੇ ਯੂਥ ਵਿੰਗ ਦੇ ਬਲਾਕ ਪ੍ਰਧਾਨ ਅਤੇ ਤੇ ਮੇਨ ਵਿੰਗ ਦੇ ਨਾਲ ਸਾਡੇ ਜੋ ਅ, ਪ੍ਰ- ਬਲਾਕ ਪ੍ਰਧਾਨ ਲਾਏ ਨੇ, ਉਹ ਵੀ ਅੱਜ ਇੱਥੇ ਮੌਜੂਦ ਨੇ। ਤੇ ਇਸ ਵਿੱਚ ਮੇਨ ਦਸ ਲੱਖ ਦਾ ਜੋ ਕਾਰਡ punjab sarkar ਨੇ ਬਣਾਇਆ, ਉਹਦਾ ਵਿਜ਼ਨ ਇਹ ਹੈ ਜੀ ਕਿ ਪੰਜ ਸੌ ਤੋਂ ਅ, ਵੱਧ ਜਿਹੜੇ ਕਿ ਪ੍ਰਾਈਵੇਟ ਹੋਸਪਿਟਲ ਇਹਦੇ ਵਿੱਚ ਐਡ ਨੇ ਤੇ ਬਾਕੀ ਸਰਕਾਰੀ ਹੋਸਪਿਟਲ ਹੈਗੀ ਹੈਗੇ ਨੇ, ਪਲੱਸ ਉਹਦੇ ਨਾਲ ਪੰਦਰਾਂ ਸੌ ਤੋਂ ਵੱਧ ਬਿਮਾਰੀਆਂ ਜੋ ਕਿ ਫ੍ਰੀ ਇਲਾਜ ਹੋਵੇਗਾ।
ਇਹ ਸਾਡੇ ਜਿਹਨੂੰ ਕਹੀਏ ਪਾਰਟੀ ਦੇ ਸਿਪਾਹੀ ਵਜੋਂ ਕੰਮ ਕਰਨਗੇ। ਜਿਵੇਂ ਇਹਨਾਂ ਨੇ ਦੱਸਿਆ ਕਿ ਜਿਹੜੀ ਐਨਰੋਲਮੈਂਟ ਆ ਉਹ ਯੂਥ ਵਿੰਗ ਥਰੂ ਕੀਤੀ ਜਾ ਰਹੀ ਹੈ ਤਾਂ ਕਿ ਬੜੇ ਵੱਡੇ ਪੱਧਰ ਤੇ ਹਰ ਘਰ ਘਰ ਜਾ ਕੇ ਕਰ ਸਕਣ।
ਤੇ ਉਹਦੇ ਵਿੱਚ ਦਿਲ ਦੀ ਸਰਜਰੀ ਹੋ ਗਈ, ਅ, ਅੱਖਾਂ ਦੇ ਫ੍ਰੀ ਚੈੱਕਅਪ, ਫ੍ਰੀ ਕੈਂਪ ਤੇ ਪਲੱਸ ਨਾਲ ਇਹਦੇ ਵਿੱਚ ਅ, ਅ, ਜਿਹੜੇ ਮੈਂ ਦਿਲ ਦੇ ਕੋਈ ਵੀ ਮਤਲਬ ਜ- ਸਰੀਰ ਪੰਜ ਸੌ ਤੋਂ ਵੱਧ ਮਤਲਬ ਬਿਮਾਰੀਆਂ ਦੇ ਇਹਦੇ ਵਿੱਚ ਇਲਾਜ ਮੁਫਤ ਹੋਏਗਾ। ਤੇ ਇਸ ਦੇ ਸੰਬੰਧ ਵਿੱਚ ਹੀ ਅੱਜ ਇਹ ਮੀਟਿੰਗ ਰੱਖੀ ਗਈ ਸੀ। ਹਾਂਜੀ, ਅੱਜ ਇਹ ਮੀਟਿੰਗ ਦਾ ਮੁੱਦਾ ਮੇਨ ਇਹ ਸੀਗਾ ਜੀ, ਇਹ ਸਾਨੂੰ ਨਾ ਯੂਥ ਵਿੰਗ ਨੂੰ ਇੱਕ ਮਸ਼ੀਨਾਂ ਦਿੱਤੀਆਂ ਜਾਣਗੀਆਂ ਜੋ ਕਿ ਇੱਕ ਦਿਨ ਦੇ ਵਿੱਚ ਅਸੀਂ ਪੰਜਾਹ ਪਰਚੀਆਂ ਇੱਕ ਪਿੰਡ ਨੂੰ ਦੇ ਸਕਦੇ ਹਾਂ। ਤੇ ਉਹ ਜਿਹੜੀ ਪਰਚੀ ਹੋਊਗੀ, ਉਹ ਪਰਚੀ ਦੇ ਨਾਲ ਹੀ ਜਿਹੜੇ C S C computer centre ਬਣੇ ਹੋਏ ਨੇ, ਉਹਨਾਂ ਨੂੰ ਅਸੀਂ ਇਹ ਪਰਚੀ ਦ- ਦੇਵਾਂਗੇ। ਅਕਾਲ ਜੀ ਪਹਿਲਾਂ ਤਾਂ ਸਾਰਿਆਂ ਨੂੰ। ਤੇ ਅੱਜ ਅਸੀਂ ਅ, FATEHGARHSAHIB ਵਿਖੇ ਐਮਐਲਏ ਸਰਦਾਰ ਲਖਵੀਰ ਸਿੰਘ ਰਾਏ ਜੀ ਦੇ ਦਫ਼ਤਰ ਵਿਖੇ ਯੂਥ ਵਿੰਗ ਵੱਲੋਂ ਅੱਜ ਇੱਕ ਵਿਸ਼ੇਸ਼ ਮੀਟਿੰਗ ਰੱਖੀ ਗਈ ਹੈ, ਜਿਸ ਵਿੱਚ ਤਕਰੀਬਨ ਤਕਰੀਬਨ ਸਾਰੇ ਹੀ ਪਿੰਡ ਹਾਜ਼ਰ ਹੋਏ ਨੇ। ਤੇ ਇਹਦੇ ਵਿੱਚ ਇਹ ਮੀਟਿੰਗ ਦਾ ਅਹਿਮ ਪ੍ਰੋਗਰਾਮ ਜੋ ਸਾਡਾ ਅੱਜ ਸੀਗਾ, ਉਹ ਇਹ ਸੀ ਕਿ ਜਿਹੜਾ punjab sarkar ਵੱਲੋਂ ਦਸ ਲੱਖ ਦਾ ਬੀਮਾ ਯੋਜਨਾ ਜੋ ਕਾਰਡ ਬਣਾ ਰਹੀ ਹੈ ਸਰਕਾਰ, ਸਿਹਤ ਬੀਮਾ ਯੋਜਨਾ ਕਾਰਡ, ਤੇ ਉਹਦੇ ਤਹਿਤ ਅੱਜ ਅਸੀਂ ਸਾਰੇ ਇਕੱਤਰ ਹੋ ਕੇ ਸਾਰੇ ਯੂਥ ਵਿੰਗ ਦੇ ਬਲਾਕ ਪ੍ਰਧਾਨ ਅਤੇ ਤੇ ਮੇਨ ਵਿੰਗ ਦੇ ਨਾਲ ਸਾਡੇ ਜੋ ਅ, ਪ੍ਰ- ਬਲਾਕ ਪ੍ਰਧਾਨ ਲਾਏ ਨੇ, ਉਹ ਵੀ ਅੱਜ ਇੱਥੇ ਮੌਜੂਦ ਨੇ। ਤੇ ਇਸ ਵਿੱਚ ਮੇਨ ਦਸ ਲੱਖ ਦਾ ਜੋ ਕਾਰਡ punjab sarkar ਨੇ ਬਣਾਇਆ, ਉਹਦਾ ਵਿਜ਼ਨ ਇਹ ਹੈ ਜੀ ਕਿ ਪੰਜ ਸੌ ਤੋਂ ਅ, ਵੱਧ ਜਿਹੜੇ ਕਿ ਪ੍ਰਾਈਵੇਟ ਹੋਸਪਿਟਲ ਇਹਦੇ ਵਿੱਚ ਐਡ ਨੇ ਤੇ ਬਾਕੀ ਸਰਕਾਰੀ ਹੋਸਪਿਟਲ ਦਾ ਅ, ਹੈਗੇ ਹੀ ਹੈਗੇ ਨੇ, ਪਲੱਸ ਉਹਦੇ ਨਾਲ ਪੰਦਰਾਂ ਸੌ ਤੋਂ ਵੱਧ ਬਿਮਾਰੀਆਂ ਜੋ ਕਿ ਫ੍ਰੀ ਇਲਾਜ ਹੋਵੇਗਾ। ਤੇ ਉਹਦੇ ਵਿੱਚ ਦਿਲ ਦੀ ਸਰਜਰੀ ਹੋ ਗਈ, ਅ, ਅੱਖਾਂ ਦੇ ਫ੍ਰੀ ਚੈੱਕਅਪ, ਫ੍ਰੀ ਕੈਂਪ ਤੇ ਪਲੱਸ ਨਾਲ ਇਹਦੇ ਵਿੱਚ ਅ, ਅ, ਜਿਹੜੇ ਮੈਂ ਦਿਲ ਦੇ ਕੋਈ ਵੀ ਮਤਲਬ ਜ- ਸਰੀਰ ਪੰਜ ਸੌ ਤੋਂ ਵੱਧ ਮਤਲਬ ਬਿਮਾਰੀਆਂ ਦੇ ਇਹਦੇ ਵਿੱਚ ਇਲਾਜ ਮੁਫਤ ਹੋਏਗਾ। ਤੇ ਇਸ ਦੇ ਸੰਬੰਧ ਵਿੱਚ ਹੀ ਅੱਜ ਇਹ ਮੀਟਿੰਗ ਰੱਖੀ ਗਈ ਸੀ ਤੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਜੀ।
ਕੀ ਮੀਟਿੰਗ ਦਾ ਮੁੱਦਾ ਕੀ ਸੀ, ਯੂਥ ਨੂੰ ਦੱਸਣ ਬਾਰੇ ਇਹਦੇ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਫਤਿਹ। ਹਾਂਜੀ, ਅੱਜ ਇਹ ਮੀਟਿੰਗ ਦਾ ਮੁੱਦਾ ਮੇਨ ਇਹ ਸੀਗਾ ਜੀ, ਇਹ ਸਾਨੂੰ ਨਾ ਯੂਥ ਵਿੰਗ ਨੂੰ ਇੱਕ ਮਸ਼ੀਨਾਂ ਦਿੱਤੀਆਂ ਜਾਣਗੀਆਂ ਜੋ ਕਿ ਇੱਕ ਦਿਨ ਦੇ ਵਿੱਚ ਅਸੀਂ ਪੰਜਾਹ ਪਰਚੀਆਂ ਇੱਕ ਪਿੰਡ ਨੂੰ ਦੇ ਸਕਦੇ ਹਾਂ। ਤੇ ਉਹ ਜਿਹੜੀ ਪਰਚੀ ਹੋਊਗੀ, ਉਹ ਪਰਚੀ ਦੇ ਨਾਲ ਹੀ ਜਿਹੜੇ C S C computer centre ਬਣੇ ਹੋਏ ਨੇ, ਉਹਨਾਂ ਨੂੰ ਅਸੀਂ ਇਹ ਪਰਚੀ ਦ- ਦੇਵਾਂਗੇ। ਤੇ ਉੱਥੇ ਜਾ ਕੇ ਜਿਹੜੇ ਪਰਿਵਾਰ ਨੂੰ ਜਿਹੜਾ ਜਾਂ ਪਰਿਵਾਰ ਅ, ਦੇ ਵਿੱਚ ਚਾਰ ਜੀ ਨੇ ਜਾਂ ਛੇ ਜੀ ਨੇ ਜਾਂ ਸੱਤ ਨੇ, ਉਹਨਾਂ ਨੂੰ ਅਸੀਂ ਪਰਚੀਆਂ ਦੇਵਾਂਗੇ, ਜਿਹਦੇ ਨਾਲ ਕਿ ਇੱਕ ਆਧਾਰ ਕਾਰਡ ਤੇ ਉਹਨਾਂ ਦਾ ਵੋਟਰ ਕਾਰਡ ਉਹ ਜ਼ਰੂਰੀ ਆ ਵਿੱਚ, ਤੇ ਉਹਦੇ ਨਾਲ ਹੀ ਇਹ ਰਜਿਸਟ੍ਰੇਸ਼ਨ ਹੋਏਗੀ ਤੇ ਉਹਦੇ ਨਾਲ ਹੀ ਇਹ ਦਸ ਲੱਖ ਦਾ ਜੋ ਕਾਰਡ ਬਣੇਗਾ।
ਅੱਜ ਅਸੀਂ ਇੱਥੇ ਸਾਰੇ ਇਕੱਤਰਿਤ ਹੋਏ ਹਾਂ। ਜਿਵੇਂ ਪ੍ਰਧਾਨ ਜੀ ਨੇ ਦੱਸਿਆ, ਯੂਥ ਵਿੰਗ ਦੀ ਮੀਟਿੰਗ ਹੈ। ਇਹਦਾ ਜਿਹੜਾ ਮੇਨ ਜਿਹੜਾ ਸਾਡਾ ਏਜੰਡਾ ਇਸ ਮੀਟਿੰਗ ਦਾ, ਉਹ ਇਹ ਹੈ ਕਿ ਜਿਹੜੀ ਰੂਪਰੇਖਾ ਹੈ ਇਸ ਸਕੀਮ ਦੀ, ਜਿਹੜੀ ਕਿ punjab sarkar ਇੱਕ ਬਹੁਤ ਹੀ ਸ਼ਲਾਘਾਯੋਗ ਜਿਹੜਾ ਕਦਮ ਚੱਕਿਆ, ਅਸੀਂ ਲੈ ਕੇ ਆ ਰਹੇ ਹਾਂ, ਜਿਹੜੀ ਦਸ ਲੱਖ ਤੱਕ ਦੀ ਬੀਮਾ ਯੋਜਨਾ, ਉਹਦੇ ਮੁਤਾਬਕ ਅਸੀਂ ਅੱਜ ਇਕੱਠੇ ਹੋਏ ਸੀਗੇ। ਇਹਦੇ 'ਚ ਇਹੀ ਹੈ ਵੀ ਜਿਹੜੀ ਰੂਪਰੇਖਾ ਹੈ, ਉਹਦੇ 'ਚ ਵਿਸ਼ੇਸ਼ ਜਿਹੜਾ ਸਾਡਾ ਯੂਥ ਵਿੰਗ ਹੈ, ਉਹਨੂੰ ਜ਼ਿੰਮੇਵਾਰੀ ਦਿੱਤੀ ਗਈ ਹੈ ਕਿ ਫੁੱਟ ਸੋਲਜਰ ਬਣ ਕੇ, ਸਾਡੇ ਅੱਗੇ ਨੁਮਾਇੰਦੇ ਬਣ ਕੇ, ਸਰਕਾਰ ਦੀ ਬਾਂਹ ਬਣ ਕੇ ਕੰਮ ਕਰੂਗਾ ਯੂਥ ਵਿੰਗ। ਇਹਨਾਂ ਦੀ ਕੋਆਰਡੀਨੇਸ਼ਨ ਦੀ ਗੱਲ ਕੀਤੀ ਜਾ ਰਹੀ ਹੈ ਤਾਂ ਕਿ ਜਿਹੜਾ ਵੱਡਾ ਵਿੰਗ ਹੈ, ਉਹ ਯੂਥ ਵਿੰਗ ਨਾਲ ਰਲ ਕੇ ਕੰਮ ਕਰੂ। ਜਿਹੜਾ ਯੂਥ ਵਿੰਗ, ਕਿਉਂਕਿ ਐਨਰਜੀ ਹੁੰਦੀ ਹੈ, ਊਰਜਾ ਹੁੰਦੀ ਹੈ, ਇਹ ਪਿੰਡ-ਪਿੰਡ ਜਾ ਕੇ ਸਰਕਾਰ ਦਾ ਸਾਥ ਦੇਣਗੇ। ਇਹ ਸਾਡੇ ਜਿਹਨੂੰ ਕਹੀਏ ਪਾਰਟੀ ਦੇ ਸਿਪਾਹੀ ਵਜੋਂ ਕੰਮ ਕਰਨਗੇ। ਜਿਵੇਂ ਇਹਨਾਂ ਨੇ ਦੱਸਿਆ ਕਿ ਜਿਹੜੀ ਐਨਰੋਲਮੈਂਟ ਆ, ਉਹ ਯੂਥ ਵਿੰਗ ਥਰੂ ਕੀਤੀ ਜਾ ਰਹੀ ਹੈ ਤਾਂ ਕਿ ਬੜੇ ਵੱਡੇ ਪੱਧਰ ਤੇ ਹਰ ਘਰ ਘਰ ਜਾ ਕੇ ਕਰ ਸਕੇ।